ਅਕਸਰ ਜਦੋਂ ਵੀ ਅਸੀਂ ਜਹਾਜ਼ਾਂ ਦਾ ਸਫ਼ਰ ਕਰਦੇ ਹਾਂ ਤਾਂ ਸਾਨੂੰ Airlines ਦੇ ਨਿਯਮਾਂ ਨੂੰ ਫੋਲੋ ਕਰਨਾ ਪੈਂਦਾ ਹੈ, ਖਾਸ ਕਰਕੇ ਹਵਾਈ ਸਫ਼ਰ 'ਚ ਸੀਟ ਬੈਲਟ ਨੂੰ ਬੰਨ੍ਹਣਾ। ਪਰ ਕਈ ਲੋਕ ਅਜਿਹੇ ਹੁੰਦੇ ਨੇ ਜੋ ਇਹਨਾਂ ਨਿਯਮਾਂ ਨੂੰ ਛਿੱਕੇ ਟੰਗ ਕੇ ਜਹਾਜ਼ ਲੈਂਡਿੰਗ ਤੋਂ ਪਹਿਲਾਂ ਹੀ ਸੀਟ ਬੈਲਟ ਖੋਲ੍ਹਣੀ ਸ਼ੁਰੂ ਕਰ ਦਿੰਦੇ ਨੇ ਜਾਂ ਫਿਰ ਸਮਾਨ ਨੂੰ ਸਮੇਟਣਾ ਸ਼ੁਰੂ ਕਰ ਦਿੰਦੇ ਨੇ ਅਤੇ ਕਈ ਆਪਣੀਆਂ ਸੀਟਾਂ ਤੇ ਸਹੀ ਢੰਗ ਨਾਲ ਵੀ ਨਹੀਂ ਬੈਠਦੇ। ਉਹਨਾਂ ਸਭ ਨੂੰ ਹੁਣ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਤੁਰਕੀ Airlines ਹੁਣ ਸਖਤ ਹੁੰਦੀ ਨਜ਼ਰ ਆ ਰਹੀ ਹੈ। ਜੇਕਰ ਤੁਸੀਂ ਤੁਰਕੀ ਦੀ ਯਾਤਰਾ ਕਰ ਰਹੇ ਹੋ ਤਾਂ ਜਹਾਜ਼ ਦੇ ਲੈਂਡਿੰਗ ਤੋਂ ਤੁਰੰਤ ਬਾਅਦ ਉੱਠਣ ਤੋਂ ਬਚੋ। ਇਸ ਦੇ ਨਾਲ ਤੁਹਾਨੂੰ ਪੈਸੇ ਖਰਚ ਕਰਨੇ ਪੈ ਸਕਦੇ ਨੇ। ਅਧਿਕਾਰੀਆਂ ਨੇ ਕਿਹਾ, ਜੋ ਯਾਤਰੀ ਆਪਣੀ ਕਤਾਰ ਸ਼ੁਰੂ ਹੋਣ ਦੇ ਐਲਾਨ ਤੋਂ ਪਹਿਲਾਂ ਗਲਿਆਰੇ 'ਚ ਇਕੱਠੇ ਹੁੰਦੇ ਨੇ ਜਾਂ ਜਹਾਜ਼ ਦੇ ਰੁਕਣ ਤੋਂ ਪਹਿਲਾਂ ਉੱਠ ਜਾਂਦੇ ਨੇ, ਉਹਨਾਂ ਨੂੰ ਹੁਣ ਤੁਰਕੀ 'ਚ ਜੁਰਮਾਨੇ ਦਾ ਸਾਹਮਣਾ ਕਰਨਾ ਪਵੇਗਾ। ਦੱਸਦੀ ਇੱਕ ਰਿਪੋਰਟ ਦੇ ਅਨੁਸਾਰ ਤੁਰਕੀ Directorate General of Civil Aviation ਯਾਨੀ ਕਿ DGCA ਨੇ ਜਹਾਜ਼ ਤੋਂ ਉਤਰਦੇ ਸਮੇਂ ਖਤਰਨਾਕ ਅਤੇ ਵਿਘਨਕਾਰੀ ਯਾਤਰੀ ਵਿਵਹਾਰ ਨੂੰ ਘਟਾਉਣ ਦੇ ਲਈ ਨਵੇਂ ਨਿਯਮਾਂ ਦੀ ਰੂਪਰੇਖਾ ਤਿਆਰ ਕੀਤੀ ਹੈ ਅਤੇ ਕਿਹਾ ਹੈ ਕਿ ਇੱਕ ਸਰਕੂਲਰ ਪ੍ਰਕਾਸ਼ਿਤ ਕੀਤਾ ਗਿਆ ਹੈ। ਹਾਲਾਂਕਿ ਸਰਕੂਲਰ ਦੇ ਵਿੱਚ ਜੁਰਮਾਨੇ ਦੀ ਰਕਮ ਨਿਰਧਾਰਤ ਨਹੀਂ ਕੀਤੀ ਗਈ, ਪਰ ਤੁਰਕੀ ਨੈਟਵਰਕ ਹਾਲਕ ਟੀਵੀ ਨੇ ਕਿਹਾ ਹੈ ਕਿ ਇਹ ਲਗਭਗ 2603 ਤੁਰਕੀ ਲੀਰਾ ਜਾਂ ਫਿਰ 67 ਅਮਰੀਕੀ ਡਾਲਰ ਯਾਨੀ ਕਿ ਲਗਭਗ 5700 ਰੁਪਏ ਹੋ ਸਕਦਾ ਹੈ। ਦੱਸਦੀ ਡਾਇਰੈਕਟਰ ਜਨਰਲ ਕੇਮਲ ਯੁਕਸੇਕ ਦੇ ਅਨੁਸਾਰ ਅਜਿਹੇ ਮਾਮਲਿਆਂ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ ਜਿੱਥੇ ਯਾਤਰੀ ਸੁਰੱਖਿਆ ਪ੍ਰਕਿਰਿਆ ਦੀ ਉਲੰਘਣਾ ਕਰਦੇ ਨੇ। ਇਹ ਯਾਤਰੀ ਅਤੇ ਸਮਾਨ ਦੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ ਅਤੇ ਹੋਰ ਯਾਤਰੀਆਂ ਦੀ ਜਾਨ ਦੀ ਯੋਗਤਾ ਵਿੱਚ ਵਿਘਨ ਵੀ ਪਾਉਂਦੇ ਨੇ। ਇਹਦੇ ਵਿੱਚ ਖੜਾ ਹੋਣਾ, ਸੀਟ ਬੈਲਟ ਨੂੰ ਖੋਲ੍ਹਣਾ, ਓਵਰਹੈੱਡ ਬਿਨ ਖੋਲ੍ਹਣਾ ਅਤੇ ਜਹਾਜ਼ ਦੇ ਗੇਟ ਤੱਕ ਬੈਗ ਲੈਂਦੇ ਜਾਣ ਸਮੇਂ ਗਲਿਆਰਿਆਂ ਨੂੰ ਬੰਦ ਕਰਨਾ ਸ਼ਾਮਲ ਹੈ ਤੇ ਨਾਲ ਹੀ ਕਤਾਰ ਦੇ ਰਵਾਨਾ ਹੋਣ ਤੋਂ ਪਹਿਲਾਂ ਖੜ੍ਹੇ ਹੋਣਾ ਜਾਂ ਫਿਰ ਗਲਿਆਰੇ 'ਚ ਜਾਣਾ ਵੀ ਸ਼ਾਮਲ ਹੈ। ਦੱਸ ਦਈਏ, ਯੁਕਸੇਕ ਨੇ ਤੁਰਕੀ ਪਹੁੰਚਣ ਵਾਲੇ ਜਹਾਜ਼ ਦੇ ਕੈਬਿਨ ਕਰੂਆਂ ਨੂੰ ਨਿਰਦੇਸ਼ ਦਿੱਤਾ ਹੈ ਕਿ ਉਹ ਯਾਤਰੀਆਂ ਨੂੰ ਚੇਤਾਵਨੀ ਦੇਣ ਕਿ ਤੁਹਾਡੇ ਸਾਹਮਣੇ ਜਾਂ ਆਲੇ-ਦੁਆਲੇ ਯਾਤਰੀਆਂ ਦੀ ਉਤਰਨ ਦੀ ਤਰਜੀਹ ਦਾ ਸਤਿਕਾਰ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਉਚਿਤ ਅਧਿਕਾਰੀਆਂ ਨੂੰ ਰਿਪੋਰਟ ਕੀਤੀ ਜਾਵੇਗੀ। ਦੱਸ ਦਈਏ, ਨਵੇਂ ਨਿਯਮਾਂ ਦੇ ਅਨੁਸਾਰ ਯਾਤਰੀਆਂ ਨੂੰ ਉਦੋਂ ਤੱਕ ਬੈਠੇ ਰਹਿਣਾ ਅਤੇ ਬੱਕਲ ਬੰਨ੍ਹ ਕੇ ਰਹਿਣਾ ਪੈਂਦਾ ਹੈ ਜਦੋਂ ਤੱਕ ਜਹਾਜ਼ ਪੂਰੀ ਤਰ੍ਹਾਂ ਪਾਰਕ ਨਹੀਂ ਹੋ ਜਾਂਦਾ ਅਤੇ ਉਹਨਾਂ ਦੀ ਕਤਾਰ ਨੂੰ ਉਤਰਨ ਦੇ ਲਈ ਨਹੀਂ ਬੁਲਾਇਆ ਜਾਂਦਾ। ਟੈਕਸੀ ਕਰਦੇ ਸਮੇਂ ਓਵਰਹੈੱਡ ਬਿਨ ਖੋਲ੍ਹਣ ਜਾਂ ਫਿਰ ਸੀਟ ਬੈਲਟਾਂ ਨੂੰ ਖੋਲ੍ਹਣ ਵਰਗੀਆਂ ਉਲੰਘਣਾਵਾਂ ਦੇ ਲਈ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ। ਹਾਲਾਂਕਿ ਇਹ ਨਿਯਮ ਤੁਰਕੀ ਦੇ ਵਿੱਚ ਰਸਮੀ ਤੌਰ ਤੇ ਲਾਗੂ ਕੀਤੇ ਗਏ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।